ਗੁਰੂਘਰ ਜਾ ਪਾਠ ਭੋਗ ਤੇ ਕਿੰਨੇ ਪ੍ਰਸ਼ਾਦੇ ਦਾ ਲੰਗਰ ਛਕੀਏ ਜੋ ਖਾਣੇ ਚਾਹੀਦੇ ਨੇ ਤਾਂ ਜੋ ਭਾਰ ਨਾ ਪਵੇ, ਵੱਧ ਛਕਣ ਤੇ ਕਿਉ ਬੁਰੇ ਸੰਕੇਤ ਹੁੰਦੇ ਨੇ। ਇਹ ਬੇਨਤੀਆਂ ਨੂੰ ਆਪਾਂ ਸਮਝਾਂਗੇ। ਸਾਧ ਸੰਗਤ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਪਿਆਰਿਓ ਸਾਨੂੰ ਅੰਤਰੀਵ ਗਿਆਨ ਹੁੰਦਾ ਹੈ। ਅੰਤਰੀਵ ਗਿਆਨ ਕਿਸ ਨੂੰ ਕਹਿੰਦੇ ਨੇ? ਅੰਤਰੀਵ ਗਿਆਨ ਦਾ ਜੋ ਮਤਲਬ ਹੈ ਪਿਆਰਿਓ, ਉਹ ਬਹੁਤ ਸਰਲ ਹੈ ਤੇ ਬਹੁਤ ਵਧੀਆ ਹੈ। ਸਾਧ ਸੰਗਤ, ਜੋ ਅੰਤਰੀਵ ਗਿਆਨ ਹੈ ਨਾ, ਉਹ ਬਹੁਤ ਵਧੀਆ ਚੀਜ਼ ਹੈ। ਜਿਹਨੂੰ ਅੰਤਰੀਵ ਗਿਆਨ ਹੋ ਗਿਆ ਤੇ ਸਾਧ ਸੰਗਤ, ਉਹ ਅੰਤਰੀਵ ਗਿਆਨ ਫਿਰ ਬਹੁਤ ਕੁਝ ਬਦਲ ਕੇ ਰੱਖ ਦਿੰਦਾ ਹੈ, ਬਹੁਤ ਸਾਰੀਆਂ ਚੀਜ਼ਾਂ ਬਦਲ ਦਿੰਦਾ ਹੈ। ਉਹ ਅੰਤਰੀਵ ਗਿਆਨ ਜਿਹੜਾ ਹੈ, ਉਹ ਅੰਤਰੀਵ ਗਿਆਨ ਜਦੋਂ ਇਨਸਾਨ ਨੂੰ ਹੁੰਦਾ ਹੈ ਨਾ ਤੇ ਪਿਆਰਿਓ, ਉਹ ਅੰਤਰੀਵ ਗਿਆਨ ਇਹ ਐਸਾ ਇੱਕ ਖਜ਼ਾਨਾ ਹੈ ਜਿਹਨੂੰ ਨਾ ਕੋਈ ਲੁੱਟ ਸਕਦਾ ਹੈ ਤੇ ਨਾ ਹੀ ਉਹ ਅਸੀਂ ਗਵਾ ਸਕਦੇ ਹਾਂ, ਕਿਉਂਕਿ ਉਹ ਅੰਦਰ ਬਣ ਗਿਆ। ਉਹ ਹਰ ਇੱਕ ਚੀਜ਼ ਦੀ ਸੋਝੀ ਪੈ ਜਾਂਦੀ ਹੈ, ਹਰ ਇੱਕ ਚੀਜ਼ ਦੀ ਜਿਹੜੀ ਹੈ ਗਿਆਨ ਸਾਨੂੰ ਹਾਸਲ ਹੋ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਲਗਭਗ ਜੇ ਆਪਾਂ ਸਮਝੀਏ ਤਾਂ ਸਾਨੂੰ ਇੱਕ ਐਸੀ ਚੀਜ਼ ਹੈ ਜਿਹੜੀ ਲਾਗੂ ਮਿਲਦੀ ਹੈ, ਕਿਉਂਕਿ ਅੰਤਰੀਵ ਗਿਆਨ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਗੁਰੂ ਤੋਂ ਪ੍ਰਾਪਤ ਹੁੰਦਾ, ਕਿਸੇ ਮਾਰਕੀਟ ਚੋਂ, ਕਿਸੇ ਦੁਕਾਨ ਤੋਂ, ਕਿਸੇ ਬਾਬੇ ਤੋਂ ਨਹੀਂ ਮਿਲਦਾ। ਸਾਧ ਸੰਗਤ, ਉਹ ਗੁਰੂ ਬਖਸ਼ਿਸ਼ ਕਰਦਾ। ਜਦੋਂ ਆਪਾਂ ਗੁਰੂ ਅੱਗੇ ਜਾਵਾਂਗੇ, ਜਾਚਕ ਮੰਗੈ ਦਾਨ ਦੇਹ ਪਿਆਰਿਆ, ਜਦੋਂ ਆਪਾਂ ਗੁਰੂ ਤੋਂ ਮੰਗਾਂਗੇ ਜਾ ਕੇ, ਗੁਰੂ ਅੱਗੇ ਜਾਵਾਂਗੇ, ਉਹਦੇ ਦੁਆਰੇ ਤੇ ਜਾ ਕੇ ਉਹ ਤੋਂ ਕਹਾਂਗੇ ਕਿ ਸਤਿਗੁਰੂ ਕਿਰਪਾ ਕਰ ਦਿਓ, ਪਾਤਸ਼ਾਹ ਜੀ ਰਹਿਮਤ ਕਰ ਦਿਓ, ਸਤਿਗੁਰੂ ਜੀ ਫਿਰ ਉਦੋਂ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਉਦੋਂ ਕਿਰਪਾ ਕਰਦੇ ਨੇ। ਫਿਰ ਜਦੋਂ ਉਹਦੀ ਕਿਰਪਾ ਹੋ ਜਾਏ ਤੇ ਫਿਰ ਉਹਦੀ ਕਿਰਪਾ ਅੱਗੇ ਹੋਰ ਕੋਈ ਨਹੀਂ ਟਿਕਦਾ। ਸਾਧ ਸੰਗਤ, ਇਹ ਸਭ ਤੋਂ ਵੱਡੀ ਗੱਲ ਹੈ ਜ਼ਿੰਦਗੀ ਦੀ, ਸਭ ਤੋਂ ਵੱਡੀ ਜ਼ਿੰਦਗੀ ਦੀ ਦੇਣ ਹੈ। ਇਹਨੂੰ ਆਪਾਂ ਭੁਲਾ ਨਹੀਂ ਸਕਦੇ, ਇਹਨੂੰ ਠੁਕਰਾ ਨਹੀਂ ਸਕਦੇ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹਨੂੰ ਸਮਝਿਓ ਕਿ ਸਤਿਗੁਰੂ ਨੇ ਮਨ ਨੂੰ ਕਹਿ ਦਿੱਤਾ ਕਿ ਤੂੰ ਆਪਣੇ ਆਪ ਨੂੰ ਸਮਝ, ਤੂੰ ਸਰੂਪ ਹੈ, ਤੂੰ ਜੋਤ ਸਰੂਪ ਹੈ ਆਪ, ਆਪਣਾ ਮੂਲ ਪਛਾਣ, ਤੂੰ ਆਪਣੇ ਮੂਲ ਨੂੰ ਪਹਿਚਾਣ। ਤੇਰਾ ਮੂਲ ਕੀ ਹੈ? ਗੁਰੂ। ਤੂੰ ਗੁਰੂ ਦੇ ਨਾਲ ਤੇਰੀ ਲਿਵ ਜੁੜੀ ਹੋਈ ਸੀ। ਤੇਰੇ ਜਨਮ ਹੋਣ ਤੋਂ ਪਹਿਲਾਂ ਤੂੰ ਗੁਰੂ ਦੇ ਹੁਕਮ, ਗੁਰੂ ਦੇ ਭਾਣੇ ਵਿੱਚ ਸੀ। ਜਦੋਂ ਮਾਂ ਦੇ ਗਰਭ ਦੇ ਵਿੱਚ ਪੁੱਠਾ ਲਟਕ ਰਿਹਾ ਸੀ, ਉਦੋਂ ਵੀ ਗੁਰੂ ਦੇ ਭਾਣੇ ਵਿੱਚ ਸੀ। ਤੇ ਜਦੋਂ ਤੂੰ ਜਨਮਿਆ, ਤੂੰ ਪਹਿਲਾਂ ਆ ਕੇ ਸਾਹ ਦੁਨੀਆ ਤੇ ਲਿਆ, ਇਹ ਖੁੱਲੇ ਸੰਸਾਰ ਦੇ ਵਿੱਚ ਆਇਆ, ਤੇ ਸਾਧ ਸੰਗਤ ਸਤਿਗੁਰੂ ਕਹਿੰਦੇ ਨੇ ਲਿਵ ਛੁੜਕੀ, ਇਹ ਲਿਵ ਸੀ ਨਾ ਜਿਹੜੀ ਤੇਰੀ, ਉਹ ਟੁੱਟ ਗਈ ਗੁਰੂ ਨਾਲ।
ਇਹ ਤੈਨੂੰ ਮਾਇਆ ਚਿੰਬੜ ਗਈ ਬਾਹਰ ਆ ਕੇ ਸੰਸਾਰ ਦੇ ਵਿੱਚ। ਮੇਰੇ ਕਹਿਣ ਤੋਂ ਭਾਵ ਮੈਂ ਇੱਕ ਬੇਨਤੀ ਇਹ ਕਰਕੇ ਆਪ ਜੀ ਨਾਲ ਸਾਂਝੀ ਕਰ ਰਿਹਾ ਸਾਧ ਸੰਗਤ, ਕਿਉਂਕਿ ਸਭ ਕੁਝ ਜਿਹੜਾ ਹੈ ਜੋ ਸਾਡੇ ਨਾਲ ਗਲਤ ਹੋ ਰਿਹਾ ਹੈ, ਅਸੀਂ ਕਹਿੰਦੇ ਹਾਂ ਜੀ ਇਹ ਕਿਸਮਤ ਦੇ ਸੌਦੇ ਨੇ ਜੀ, ਇਹ ਆ, ਇਹ ਕਿਤੇ ਨਾ ਕਿਤੇ ਅਸੀਂ ਢਿੱਲੇਪਣੇ ਦੇ ਵਿੱਚ ਜੋ ਗੁਰੂ ਤੋਂ ਟੁੱਟ ਕੇ ਕਾਰਜ ਕਰ ਰਹੇ ਹਾਂ, ਇਹ ਉਹਦੇ ਕਰਕੇ ਹੋ ਰਿਹਾ ਸਾਰਾ ਕੁਝ। ਸਾਧ ਸੰਗਤ, ਇਹ ਹੋਰ ਚੀਜ਼ ਨਹੀਂ ਕੋਈ, ਇਹਨੂੰ ਸਮਝਿਓ। ਇਸ ਕਰਕੇ ਮਨ ਨੂੰ ਸਮਝਾਈਏ, ਜੇ ਮਨ ਗੁਰੂ ਨਾਲ ਜੁੜ ਗਿਆ ਤਾਂ ਫਿਰ ਸਤਿਗੁਰੂ ਜੀ ਉੱਥੇ ਕਿਰਪਾ ਕਰ ਦਿੰਦੇ ਨੇ। ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਸਤਿਗੁਰੂ ਜੀ ਕਹਿੰਦੇ ਨੇ ਏ ਪਿਆਰਿਆ ਤੂੰ ਗੁਰੂ ਦੇ ਨਾਮ ਨਾਲ ਜੁੜ, ਤੂੰ ਸੱਚੇ ਨਾਲ ਜੁੜ, ਸੱਚੇ ਸ਼ਬਦ ਨਾਲ ਜੁੜ, ਸੱਚੇ ਗੁਰੂ ਨਾਲ ਜੁੜ, ਤੇ ਫਿਰ ਤੇਰੇ ਤੇ ਕਿਰਪਾ ਹੋਣੀ ਹੈ। ਪਿਆਰਿਓ, ਇਸ ਚੀਜ਼ ਨੂੰ ਸਮਝਿਓ। ਹਾਲਾਂਕਿ ਮੈਂ ਇੱਕ ਬੇਨਤੀ ਕਰਦਾ ਨਾ, ਸੰਸਾਰ ਦੇ ਵਿੱਚ ਬੰਦਾ ਆਇਆ ਗੁਰੂ ਦੇ ਹੁਕਮ ਵਿੱਚ, ਸੰਸਾਰ ਤੋਂ ਚਲਾ ਗਿਆ ਉਹ ਵੀ ਗੁਰੂ ਦੇ ਹੁਕਮ ਦੇ ਵਿੱਚ। ਪਰ ਪਿਆਰਿਓ, ਅਸੀਂ ਸਾਰੇ ਅੰਤਿਮ ਅਰਦਾਸ ਦੇ ਵਿੱਚ ਜਾ ਕੇ ਸ਼ਾਮਲ ਹੁੰਦੇ ਹਾਂ। ਉੱਥੇ ਮੰਨਿਆ ਜਾਂਦਾ ਹੈ ਵੀ ਸਾਨੂੰ ਦਿਖਾਉਣਾ ਪੈਂਦਾ ਵੀ ਅਸੀਂ ਆਏ ਹਾਂ, ਸਾਨੂੰ ਦੁੱਖ ਲੱਗਿਆ। ਜੇ ਨਾ ਜਾਈਏ ਤਾਂ ਵੀ ਉਹਨੇ ਵਾਪਸ ਨਹੀਂ ਆਉਣਾ, ਜੇ ਜਾਈਏ ਤਾਂ ਵੀ ਉਹਨੇ ਵਾਪਸ ਨਹੀਂ ਆਉਣਾ, ਨਾ ਜਾਈਏ ਤਾਂ ਵੀ ਵਾਪਸ ਨਹੀਂ ਆਉਣਾ। ਉਹ ਤਾਂ ਜਿਹੜਾ ਚਲਿਆ ਗਿਆ ਉਹ ਤਾਂ ਚਲਿਆ ਗਿਆ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਉਹ ਤਾਂ ਚਲਿਆ ਗਿਆ ਜਿਹਨੇ ਜਾਣਾ ਸੀ। ਮੇਰੇ ਕਹਿਣ ਤੋਂ ਭਾਵ ਸਾਧ ਸੰਗਤ ਇਸ ਗੱਲ ਨੂੰ ਸਮਝਿਓ ਕਿ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹਾਂ ਇਸ ਕਰਕੇ ਵੀ ਸਾਨੂੰ ਦੁੱਖ ਲੱਗਿਆ, ਤਾਂ ਜੋ ਪਰਿਵਾਰ ਦੇ ਨਾਲ ਅਸੀਂ ਮਿਲ ਕੇ ਉਹਦਾ ਦੁੱਖ ਵੰਡਾ ਸਕੀਏ। ਔਰ ਦੂਜੀ ਗੱਲ, ਸਾਨੂੰ ਆਪਣਾ ਚੇਤੇ ਰਵੇ ਵੀ ਇੱਕ ਦਿਨ ਅਸੀਂ ਵੀ ਜਾਣਾ ਹੈ। ਪਿਆਰਿਓ, ਭੋਗ ਤੇ ਜਾਂਦੇ ਹਾਂ, ਲੰਗਰ ਪ੍ਰਸ਼ਾਦਾ ਆਪਾਂ ਛਕਦੇ ਹਾਂ। ਹੁਣ ਇੱਕ ਸਵਾਲ ਬਹੁਤ ਜ਼ਿਆਦਾ ਸੀ, ਮੈਂ ਬੇਨਤੀ ਨਾਲ ਹੀ ਕਰ ਦੇਵਾਂ, ਵਿਸ਼ਾ ਚੱਲ ਰਿਹਾ ਹੈ। ਭੋਗ ਤੇ ਜਾਂਦੇ ਹਾਂ, ਉੱਥੇ ਕਈਆਂ ਦਾ ਇਹ ਰਹਾ ਹੁੰਦਾ ਹੈ ਵੀ ਲੰਗਰ ਪ੍ਰਸ਼ਾਦਾ ਪਾਣੀ ਬਹੁਤ ਛਕ ਲਓ, ਬਸ ਛਕ ਲਓ ਜਿੰਨਾ ਛਕਿਆ ਜਾਂਦਾ। ਸਾਧ ਸੰਗਤ, ਇੱਕ ਮਹਾਂਪੁਰਖਾਂ ਤੋਂ ਵਚਨ ਸੁਣੇ ਸੀ, ਕਹਿੰਦੇ ਜਦੋਂ ਪ੍ਰਸ਼ਾਦਾ ਛਕਦੇ ਹੋ ਨਾ ਕਿਸੇ ਦੇ ਭੋਗ ਤੇ ਜਾ ਕੇ, ਉਹ ਉਹਦੇ ਨਿਮਿਤ ਹੈ, ਉਹ ਜਿੰਨਾ ਘੱਟ ਛਕੋਗੇ ਓਨੇ ਵਧੀਆ ਰਹੋਗੇ, ਜਿੰਨਾ ਦੱਬ ਕੇ ਛਕੋਗੇ ਵੀ ਹਾਂ ਛਕ ਲਓ ਜੀ ਹੁਣ ਤਾਂ ਦੁਬਾਰੇ ਮਿਲਣਾ ਹੀ ਕੋਈ ਨਹੀਂ। ਕਹਿੰਦੇ ਸਾਧ ਸੰਗਤ ਉੱਥੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਉਹ ਕਿਵੇਂ ਆਉਂਦੀ ਹੈ? ਕਿੰਨੇ ਪ੍ਰਸ਼ਾਦੇ ਉਹ ਸਹਿੰਦਾ, ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਛਕੀਏ, ਘੱਟ ਤੋਂ ਘੱਟ ਛਕੀਏ, ਵੱਧ ਤੋਂ ਵੱਧ ਛਕਣ ਦੀ ਕੋਸ਼ਿਸ਼ ਨਾ ਕਰੀਏ। ਉਹਦਾ ਭਾਵ ਕੀ ਹੈ? ਸਾਧ ਸੰਗਤ, ਇੱਕ ਵਾਰ ਕਹਿੰਦੇ ਲੰਗਰ ਦੇ ਵਿੱਚ ਜਿਹੜੇ ਪ੍ਰਸ਼ਾਦ ਪਿਆ ਸੀ, ਜਲੇਬੀਆਂ ਦਾ ਪ੍ਰਸ਼ਾਦ ਪਿਆ ਸੀ, ਨਾਨਕਸਰ 68 ਦੀ ਗੱਲ ਹੈ। ਸਾਧ ਸੰਗਤ, ਜਲੇਬੀਆਂ ਦਾ ਪ੍ਰਸ਼ਾਦ ਪਿਆ ਸੀ ਤੇ ਹੁਣ ਮਿਸਤਰੀ ਲੱਗੇ ਹੋਏ ਸੀ, ਉਹ ਕਹਿੰਦੇ ਵੀ ਚਾਹ ਪੀਣੀ ਹੈ, ਚਾਹ ਲਿਆਂਦੀ ਤੇ ਚਲੋ ਕਹਿੰਦੇ ਜੀ ਕੁਛ ਖਾਣ ਨੂੰ ਦੇ ਦਿਓ ਮਹਾਂਪੁਰਖੋ। ਉਹ ਕਹਿੰਦੇ ਚਲੋ ਭਾਈ ਖਾ ਲਓ, ਛਕ ਲਓ ਭਾਈ। ਹੁਣ ਕੋਲੇ ਜਲੇਬੀਆਂ ਪਈਆਂ ਨੇ ਤੇ ਹਾਲਾਂਕਿ ਕੁਝ ਹੋਰ ਪਦਾਰਥ, ਉਹ ਕਹਿੰਦੇ ਵੀ ਲੰਗਰ 'ਚ ਮਿੱਠੇ ਚੌਲ ਨੇ ਭਾਈ ਉਹ ਦੇ ਦਿਓ, ਉਹ ਛਕ ਲੈਣਗੇ। ਤੇ ਵਾਪਸ ਆ ਗਏ। ਹੁਣ ਮਨ ਜਿਹੜਾ ਸੀ ਉਹ ਜਲੇਬੀਆਂ ਦੇਖ ਲਈਆਂ, ਜਲੇਬੀਆਂ 'ਚ ਪਿਆ। ਕਹਿੰਦੇ ਨਹੀਂ ਮਹਾਂਪੁਰਖੋ ਜਲੇਬੀਆਂ ਛਕਣੀਆਂ ਨੇ। ਕਹਿੰਦੇ ਭਾਈ ਛਕ ਲਓ, ਛਕ ਲਈਆਂ ਭਾਈ।
ਜਲੇਬੀਆਂ ਛਕ ਲਈਆਂ ਤੇ ਉਸ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਲੈਟਰਿੰਗਾਂ ਲੱਗ ਗਈਆਂ। ਹੁਣ ਕਾਰਨ ਕੀ, ਉਹ ਸਮਝ ਕਿਸੇ ਨੂੰ ਨਾ ਆਵੇ। ਮਹਾਂਪੁਰਖਾਂ ਕੋਲ ਆ, ਕਹਿੰਦੇ ਮਹਾਂਪੁਰਖੋ ਜੀ ਐਂ ਹੋ ਗਿਆ। ਕਹਿੰਦੇ ਭਾਈ ਇਸੇ ਕਰਕੇ ਤੁਹਾਨੂੰ ਰੋਕਿਆ ਸੀ। ਉਹ ਜਿਨ੍ਹਾਂ ਦੇ ਜਲੇਬੀਆਂ ਘਰੋਂ ਆਈਆਂ ਸੀ, ਉਹਨਾਂ ਦਾ ਜੋ ਬੰਦਾ ਸੀ ਨਾ, ਉਹ ਇਸੇ ਕਰਕੇ ਇਹਨਾਂ ਚੀਜ਼ਾਂ ਦੇ ਕਾਰਨ ਚੜ੍ਹਾਈ ਕੀਤਾ। ਇਹੋ ਹੀ ਕਾਰਨ ਸੀ, ਇਹੀ ਪ੍ਰਭਾਵ ਪੈਂਦੇ ਨੇ ਜਦੋਂ ਅਸੀਂ ਕਿਸੇ ਦੇ ਭੋਗ 'ਤੇ ਜਾ ਕੇ ਛਕਦੇ ਹਾਂ। ਜਿਹੜਾ ਜਿਸ ਕਾਰਨ ਜਿਵੇਂ ਚੜ੍ਹਾਈ ਕੀਤਾ, ਉਹੀ ਪ੍ਰਭਾਵ ਦੂਜਿਆਂ 'ਤੇ ਪੈਂਦਾ। ਇਸ ਕਰਕੇ ਘੱਟ ਤੋਂ ਘੱਟ ਛਕਣ ਦੀ ਕੋਸ਼ਿਸ਼ ਕੀਤੀ ਜਾਵੇ, ਵੱਧ ਲਾਲਚ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਮੈਂ ਬੇਨਤੀ ਤਾਂ ਕਰ ਰਿਹਾ ਪਿਆਰਿਓ, ਇਹੋ ਤੇ ਹੈ ਜਾਗਰੂਕਤੀ। ਆਪਾਂ ਆਰੰਭ ਵਿੱਚ ਬੇਨਤੀ ਕੀਤੀ ਸੀ ਵੀ ਅੰਤਰੀਵ ਗਿਆਨ, ਇਹ ਹੁੰਦਾ ਅੰਤਰੀਵ ਗਿਆਨ। ਜਿਹੜਾ ਗੁਰੂ ਨਾਲ ਜੁੜਿਆ ਹੋਵੇ ਉਹਨੂੰ ਹੋ ਜਾਂਦਾ ਹੈ ਅੰਤਰੀਵ ਗਿਆਨ, ਗੁਰੂ ਨੂੰ ਆਪਣੇ ਆਪ ਸੋਝੀ ਬਖਸ਼ਦੇ ਰਹਿੰਦੇ ਨੇ। ਤੇ ਜਿਹੜਾ ਆਪਣੇ ਆਪ ਦੇ ਵਿੱਚ ਜੁੜਿਆ ਹੋਇਆ ਵੀ ਮੈਨੂੰ ਤੇ ਲੋੜ ਕੀ ਹੈ ਜੀ, ਰੱਬ ਤਾਂ ਅੰਦਰ ਹੀ ਬੈਠਾ ਜੀ, ਸਾਧ ਸੰਗਤ ਉਹਦੇ ਤੇ ਕਿਰਪਾ ਨਹੀਂ ਹੁੰਦੀ। ਇਹ ਚੀਜ਼ ਨੂੰ ਸਮਝਿਓ। ਨਾਨਕ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ, ਮਨਮੁਖ ਘਰ ਹੁੰਦੀ ਵਥ ਨਾ ਜਾਣਨੀ, ਅੰਧੇ ਭੌਂਕ ਮੋਏ ਬਿਲ ਲਾਏ। ਤੇ ਸਤਿਗੁਰੂ ਦੇ ਨਾਮ ਦਾ ਜਿਹੜਾ ਖਜ਼ਾਨਾ ਹੈ ਨਾ, ਉਹ ਗੁਰਮੁਖਾਂ ਨੂੰ ਮਿਲਦਾ ਹੈ, ਮਨਮੁਖਾਂ ਨੂੰ ਨਹੀਂ। ਤੇ ਪਿਆਰਿਓ, ਉਹ ਤਾਂ ਫਿਰ ਆਪਣੇ ਨਾਮ ਦਾ ਹੀ ਬਿਗਲ ਵਜਾਈ ਜਾਂਦੇ, ਅਸੀਂ ਐਂ ਕਰਤਾ, ਮੈਂ ਐਂ ਕਰਤਾ, ਮੈਂ ਉਹ ਕਰਤਾ। ਸਾਧ ਸੰਗਤ, ਗੁਰੂ ਦਾ ਨਾਮ ਉਹਨਾਂ ਨੂੰ ਕਦੇ ਚੇਤੇ ਨਹੀਂ ਆਉਂਦਾ, ਕਿਉਂਕਿ ਉਹਨਾਂ ਦੇ ਅੰਦਰ ਹੰਕਾਰ ਹੈ। ਹਉਮੈ ਨਾ ਆਵੈ ਨਾ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਅੰਤਰੀਵ ਗਿਆਨ ਉਹਨਾਂ ਨੂੰ ਹੁੰਦਾ ਹੈ ਜਿਹੜੇ ਗੁਰੂ ਦੇ ਨਾਲ ਜੁੜਦੇ ਨੇ, ਉਹਦੇ ਨਾਮ ਦੇ ਨਾਲ ਜੁੜਦੇ ਨੇ।